ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਬੇਨਤੀ ਸੁਣ ਲਈ ਔਰ ਪੰਜਾਬ ਦੇ ਇੱਕ ਬਹੁਤ ਹੀ ਅਹਿਮ ਮਸਲਾ ਜੋ ਹੜ੍ਹਾਂ ਨਾਲ, ਫਲੱਡਸ ਨਾਲ ਰਿਲੇਟਡ ਹੈ, ਉਸ ਦੇ ਸੰਬੰਧ ਵਿੱਚ ਕੁਝ ਸਰਕਾਰੀ ਅੰਕੜਿਆਂ ਦੇ ਆਧਾਰ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਜੋ ਅੱਜ ਡੁੱਬ ਰਿਹਾ ਹੈ, ਮਰ ਰਿਹਾ, ਉਜੜ ਰਿਹਾ, ਉਸ ਤਰਾਸਦੀ ਨੂੰ ਸਰਕਾਰਾਂ ਦਾ ਸਾਡੀਆਂ ਦਾ ਪਿਛਲੀਆਂ ਦਾ ਉਹਦੇ ਵਿੱਚ ਕੀ ਰੋਲ ਰਿਹਾ, ਉਸ ਦੇ ਸੰਬੰਧ ਵਿੱਚ ਤੁਹਾਡੇ ਰਾਹੀਂ ਉਹ ਗੱਲ ਹੈ ਜਿਹੜੀ ਉਹ ਪੰਜਾਬ ਤੱਕ ਪਹੁੰਚਾਉਣੀ ਚਾਹੁੰਦੇ ਹਾਂ। ਸੋ ਤੁਹਾਡਾ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਕਿਸੇ ਦੇ ਖਿਲਾਫ ਜਾਂ ਕਿਸੇ ਨੂੰ ਦੋਸ਼ੀ ਠਹਿਰਾਉਣ ਲਈ ਜਾਂ ਕਿਸੇ ਨੂੰ ਇਹ ਸਾਰੀ ਕਾਰਜਸ਼ੈਲੀ ਦੀ ਜ਼ਿੰਮੇਵਾਰੀ ਫਿਕਸ ਕਰਨ ਲਈ ਨਹੀਂ ਹੈ ਵੀ ਜਾਂ ਇਹਦੇ 'ਚੋਂ ਅਸੀਂ ਕੋਈ ਮਾਈਲੇਜ ਲੈਣ ਲਈ ਗੱਲ ਕਰ ਰਹੇ ਹਾਂ, ਪਰੰਤੂ ਸਾਡੀਆਂ ਪਿਛਲੀਆਂ ਸਰਕਾਰਾਂ ਨੇ ਹੜ੍ਹਾਂ ਦੇ ਮਾਮਲੇ 'ਚ ਕਿੰਨੀ ਗੈਰ ਸੰਜੀਦਗੀ ਦਿਖਾਈ ਹੈ। ਉਹ ਸਰਕਾਰਾਂ ਇਸ ਕੱਲੀ ਇਸ ਸਰਕਾਰ ਦੀ ਨਹੀਂ, ਉਹ ਤੋਂ ਪਿਛਲੀਆਂ ਸਰਕਾਰਾਂ ਨੇ ਵੀ। ਉਹਦੇ ਵੇਰਵੇ ਨੇ ਜਿਹੜੇ ਅਸੀਂ ਤੁਹਾਡੇ ਨਾਲ ਉਹ ਸਾਂਝੇ ਕਰਨੇ ਚਾਹੁੰਦੇ ਹਾਂ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਸੈਂਟਰ ਗਵਰਨਮੈਂਟ ਹੈ ਜਿਹੜੀ, ਉਹ ਹਰ ਸਾਲ ਜਿਹੜਾ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਹੈ, ਉਹ ਸਟੇਟਸ ਨੂੰ ਰਿਲੀਜ਼ ਕਰਦੀ ਹੈ। ਉਹਦੀ ਰੇਸ਼ੋ ਹੈ ਹਰ ਸਟੇਟ ਦੀ ਤੈਅ ਕੀਤੀ ਕਿ ਚਲੋ ਉਹਦੇ 'ਚ ਥੋੜ੍ਹਾ ਬਹੁਤਾ ਉਹ ਵੀ ਪਿਕ ਐਂਡ ਚੂਜ਼ ਕਰਦੇ ਨੇ, ਇਹ ਨਹੀਂ ਵੀ ਉਹ ਬੜੀ ਮੈਰਿਟ ਤੇ ਕਰਦੇ ਨੇ। ਉਹ ਵੀ ਕਈ ਸਟੇਟਸ ਤੋਂ ਤਾਂ 10% ਕੰਟਰੀਬਿਊਟ ਕਰਾਉਂਦੇ ਨੇ, ਕਈਆਂ ਤੋਂ 25 ਕਰਾਉਂਦੇ ਨੇ, ਕਈਆਂ ਤੋਂ 30 ਕਰਾਉਂਦੇ ਨੇ। ਸੋ ਇਸ ਢੰਗ ਨਾਲ ਪੰਜਾਬ ਨੂੰ ਵੀ ਉਹਦੇ 'ਚ ਜਿਹੜਾ ਹੈ ਉਹ ਆਪਦਾ ਹਿੱਸਾ ਜਿਹੜਾ ਉਸ ਢੰਗ ਨਾਲ ਮਿਲਦਾ। ਸੋ ਜਿਹੜੀ ਹੁਣ ਹਾਲਾਤ ਨੇ ਸਾਡੇ ਪੰਜਾਬ ਦੇ ਅੱਜ ਦੇ, ਕਿ ਸਾਨੂੰ ਇੱਕ ਤਾਂ ਅਗਾਊਂ ਜਿਹੜੀ ਸਾਡੀ ਪਹਿਲਾਂ ਤਿਆਰੀ ਹੁੰਦੀ ਹੈ ਹੜ੍ਹਾਂ ਦੇ, ਫਲੱਡਸ ਦੇ ਰਿਗਾਰਡਿੰਗ, ਕਿ ਫਲੱਡਸ ਆਉਣ ਤੋਂ ਪਹਿਲਾਂ ਵੀ ਫੰਡ ਰਿਲੀਜ਼ ਕੀਤੇ ਜਾਂਦੇ ਨੇ, ਜਿਹਨੂੰ ਅਸੀਂ ਮਿਟੀਗੇਸ਼ਨ ਫੰਡ ਕਹਿੰਦੇ ਹਾਂ, ਤਾਂ ਕਿ ਫਲੱਡਸ ਤੋਂ ਬਚਾਇਆ ਜਾ ਸਕੇ ਸਟੇਟ ਨੂੰ ਜਾਂ ਆਫਤਾਂ ਤੋਂ ਬਚਾਇਆ ਜਾ ਸਕੇ। ਉਹ ਫੰਡ ਵੀ ਹਰ ਸਟੇਟ ਨੂੰ ਦਿੱਤੇ ਜਾਂਦੇ ਨੇ, ਉਹਦੀ ਵੀ ਰੇਸ਼ੋ ਤੈਅ ਕੀਤੀ ਜਾਂਦੀ ਹੈ। ਔਰ ਉਹ ਫੰਡ ਜੋ ਇਸ ਵਾਰ ਪੰਜਾਬ ਨੂੰ ਰਿਲੀਜ਼ ਹੋਏ ਨੇ, ਉਹ ਤਕਰੀਬਨ ਪੰਜਾਬ ਦੇ ਫੰਡਸ ਨੇ ਜਿਹੜੇ 117 ਕਰੋੜ ਦੀ ਇੰਸਟਾਲਮੈਂਟ ਹੈ ਜਿਹੜੀ ਸੈਂਟਰ ਗਵਰਨਮੈਂਟ ਦੀ, ਉਹ ਪੰਜਾਬ ਨੂੰ ਰਿਲੀਜ਼ ਹੋ ਚੁੱਕੀ ਹੈ। ਜਿਹਦੇ ਚ ਟੋਟਲ 107 ਕਰੋੜ ਬਣਦਾ ਸੀ, ਜਿਹਦੇ 'ਚ 120 ਸਟੇਟ ਨੇ ਦੇਣਾ ਸੀ ਔਰ 40 ਸਟੇਟ ਨੇ ਦੇਣਾ ਸੀ, ਸੌਰੀ, ਤੇ 120 ਸੈਂਟਰ ਨੇ ਦੇਣਾ ਸੀ। ਉਹ ਜਿਹੜੀ ਸੈਂਟਰ ਗਵਰਨਮੈਂਟ ਦੀ ਕਿਸ਼ਤ ਰਿਲੀਜ਼ ਹੋ ਚੁੱਕੀ ਆ। ਇੱਕ ਤਾਂ ਅਸੀਂ ਇਹ ਮੰਗ ਕਰਦੇ ਹਾਂ ਕਿ ਅਗਾਊਂ ਪ੍ਰਬੰਧਾਂ 'ਚ ਸਾਡੀ ਗਵਰਨਮੈਂਟ ਨੇ ਹੜ੍ਹਾਂ ਨੂੰ ਰੋਕਣ ਲਈ ਸਟੇਟ ਗਵਰਨਮੈਂਟ ਨੇ ਉਹ ਪੈਸੇ ਕਿੱਥੇ ਖਰਚੇ, ਉਹਦੇ ਵੇਰਵੇ ਆ ਜਿਹੜੇ ਉਹ ਸਰਕਾਰ ਜਨਤਕ ਕਰੇ ਕਿ ਉਹ ਪੈਸਾ 117 ਕਰੋੜ ਹੜ੍ਹਾਂ ਨੂੰ ਰੋਕਣ ਲਈ ਉਹਨਾਂ ਨੇ ਕਿਤੇ ਖਰਚਿਆ, ਨਹੀਂ ਖਰਚਿਆ, ਜਾਂ ਉਹਨੂੰ ਕਿੱਥੇ ਗਿਆ, ਉਹ ਯੂਜ਼ ਹੋਇਆ, ਮਿਸਯੂਜ਼ ਹੋਇਆ, ਉਹਦਾ ਸਟੇਟਸ ਹੈ ਜਿਹੜਾ ਪੰਜਾਬ ਜਾਣਨਾ ਚਾਹੁੰਦਾ ਕਿ ਉਹ ਪੈਸਾ ਕਿੱਥੇ ਲੱਗਿਆ। ਸਾਨੂੰ ਨਜ਼ਰਾਂ 'ਚ ਉਹ ਪੈਸਾ ਸਾਨੂੰ ਕਿਤੇ ਲੱਗਿਆ ਨਜ਼ਰ ਨਹੀਂ ਆਉਂਦਾ। ਜਿਹੜੇ ਉਸ ਤੋਂ ਬਾਅਦ ਸਟੇਟ ਡਿਜ਼ਾਸਟਰ ਰਿਲੀਫ ਫੰਡ ਤੇ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਹੈ, ਇਹ ਜਿਹੜਾ ਪੈਸਾ ਸਟੇਟ ਵਾਈਜ਼ ਸੈਂਕਸ਼ਨ ਹੁੰਦਾ ਹੈ, ਇਹ ਪੰਜਾਬ ਨੂੰ ਸੈਂਟਰ ਵੱਲੋਂ ਇਸ ਸਾਲ ਲਈ 481 ਕਰੋੜ 60 ਲੱਖ ਅਤੇ ਪੰਜਾਬ ਦਾ ਸ਼ੇਅਰ ਹੈ ਜਿਹੜਾ ਉਹ 160 ਕਰੋੜ 80 ਲੱਖ ਔਰ ਟੋਟਲ 642 ਕਰੋੜ 40 ਲੱਖ ਰੁਪਈਆ ਪੰਜਾਬ ਨੂੰ 2025 ਲਈ ਇਹ ਸੈਂਕਸ਼ਨ ਹੋਇਆ ਇਹ ਡਿਜ਼ਾਸਟਰ ਦੇ ਸੰਬੰਧ 'ਚ, ਜਿਹਦੇ ਚੋਂ ਰਿਲੀਜ਼ ਆ ਜਿਹੜੀ ਇੰਸਟਾਲਮੈਂਟ ਉਹ 240 ਕਰੋੜ ਪੁਆਇੰਟ 80 ਲੱਖ ਦੀ ਹੋ ਚੁੱਕੀ ਹੈ। ਸੋ ਇਹ 240 ਕਰੋੜ ਰਿਲੀਜ਼ ਵੀ ਹੋ ਚੁੱਕਿਆ, ਸਟੇਟ ਨੇ ਆਪਦਾ ਸ਼ੇਅਰ ਪਾਇਆ, ਨਹੀਂ ਪਾਇਆ, ਇਹ ਹਲੇ ਇਹ ਵੀ ਸਟੇਟ ਗਵਰਨਮੈਂਟ ਸਪਸ਼ਟ ਕਰੇ। ਦੂਸਰੀ ਗੱਲ ਇਹ ਹੈ ਕਿ ਤੁਸੀਂ ਜਿਹੜੇ ਪੰਜਾਬ ਦੇ ਹਾਲਾਤ ਇਹ ਨੇ ਕਿ ਚਾਹੇ ਹੁਣ ਵਾਲੀ ਆਪ ਸਰਕਾਰ, ਚਾਹੇ ਉਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਚਾਹੇ ਪਹਿਲਾਂ ਉਸ ਤੋਂ ਪਹਿਲਾਂ ਹੋਰ ਸਰਕਾਰਾਂ ਵੀ ਰਹੀਆਂ, Akali Dal ਦੀ ਰਹੀ ਜਾਂ ਹੋਰ ਰਹੀਆਂ, ਇਹ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਹਾਲਾਤ ਬਣ ਗਏ ਕਿ ਜਿਹੜੇ ਡਿਜ਼ਾਸਟਰ ਦੇ ਫੰਡਸ ਨੇ ਉਹ ਵਰਤੇ ਹੀ ਨਹੀਂ ਜਾ ਰਹੇ। ਮੈਂ ਚਿੱਠੀ ਹੈ ਤੁਹਾਨੂੰ ਸਟੇਟ ਗਵਰਨਮੈਂਟ ਦੀ ਪੜ੍ਹ ਕੇ ਸੁਣਾਉਣਾ। ਜਿਹੜੇ ਐਸਡੀਆਰਐਫ ਦੇ ਜਿਹੜੇ ਫੰਡਸ ਨੇ available with the state government up to 31/3/2022 is 8062 crore. 8062 Crore ਰੁਪਈਆ ਪੰਜਾਬ ਸਰਕਾਰ ਕੋਲੇ ਹੁਣ ਤੱਕ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਤੇ ਸਟੇਟ ਡਿਜ਼ਾਸਟਰ ਰਿਲੀਫ ਫੰਡ ਦਾ ਜਿਹੜਾ ਜੁਆਇੰਟਲੀ ਆਪਰੇਟ ਕੀਤਾ ਜਾਂਦਾ, ਚਾਹੇ ਉਹ 75-25 ਦੀ ਰੇਸ਼ੋ ਨਾਲ ਕੀਤਾ ਜਾਂਦਾ, ਚਾਹੇ 66-33 ਦੀ ਰੇਸ਼ੋ ਨਾਲ ਕੀਤਾ ਜਾਂਦਾ। ਇੰਨੇ ਪੈਸੇ 2022 ਤੱਕ ਸਟੇਟ ਕੋਲੇ ਜਮ੍ਹਾਂ ਪਏ ਸੀ ਜਿਹੜੇ ਯੂਟਿਲਾਈਜ਼ ਨਹੀਂ ਕੀਤੇ ਗਏ। ਔਰ ਹੁਣ ਮੇਰਾ ਖਿਆਲ ਹੈ ਘੱਟ ਤੋਂ ਘੱਟ ਇਹਦੇ 'ਚ 1000 ਕਰੋੜ ਰੁਪਈਆ ਹੋਰ ਆ 2 ਸਾਲਾਂ ਚ ਐਡ ਹੋਵੇ, ਘੱਟ ਤੋਂ ਘੱਟ ਅਮਾਉਂਟ ਆ ਜਿਹੜੀ ਹੈ 9000 ਕਰੋੜ ਰੁਪਈਆ ਹੋਊਗੀ। ਔਰ 9000 ਕਰੋੜ ਰੁਪਈਆ ਤੁਹਾਡੇ ਕੋਲੇ ਪੰਜਾਬ ਦੇ ਜੋ ਹਿੱਸੇ ਚ ਆਉਂਦਾ, ਨੈਸ਼ਨਲ ਫੰਡ ਚੋਂ ਜਾਂ ਸਟੇਟ ਪਾਉਂਦੀ ਹੈ ਤੇ ਉਹ ਅਨਯੂਟੀਲਾਈਜ਼ਡ ਪਿਆ ਹੋਵੇ ਤੇ ਪੰਜਾਬ ਉਜੜ ਰਿਹਾ ਹੋਵੇ, ਇਹ ਪੰਜਾਬ ਦੀ ਅੱਜ ਦੀ ਕਹਾਣੀ ਹੈ। ਔਰ ਅਸੀਂ ਗੱਲਾਂ ਕਿਸ ਤਰ੍ਹਾਂ ਦੀਆਂ ਕਰਦੇ ਹਾਂ ਔਰ ਲੋਕਾਂ ਨੂੰ ਅਸੀਂ ਸਾਰਿਆਂ ਨੂੰ ਰਿਲੀਫ ਹੈ ਜਿਹੜੀ ਉਹਦੇ 'ਚ ਦਿੱਤੀ ਜਾ ਸਕਦੀ ਹੈ ਜੇ ਸਰਕਾਰ ਉਸ ਫੰਡ ਨੂੰ ਸਹੀ ਢੰਗ ਨਾਲ ਯੂਟਿਲਾਈਜ਼ ਕੀਤਾ ਜਾਵੇ। ਇਸ ਤੋਂ ਅੱਗੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ 2023 'ਚ ਆਪਣੇ ਹੜ੍ਹ ਆਏ ਪੰਜਾਬ 'ਚ ਔਰ ਪੰਜਾਬ ਦੇ ਚਾਰੇ ਦਰਿਆ ਟੁੱਟੇ, ਬਹੁਤ ਵੱਡਾ ਪੰਜਾਬ ਦਾ ਲਾਸ ਹੋਇਆ। ਔਰ ਜੋ ਸਾਡੇ ਕੋਲੇ ਅੰਕੜੇ ਨੇ, 2023 'ਚ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਪੰਜਾਬ ਦਾ, ਪਰੰਤੂ ਜੋ ਤਕਰੀਬਨ ਉਹਦੇ ਜਿਹੜੇ ਫੰਡਸ ਸੀਗੇ 75-25 ਦੀ ਰੇਸ਼ੋ ਨਾਲ ਪੰਜਾਬ ਦੇ ਫੰਡਸ ਉਸ ਟਾਈਮ 'ਚ 554 ਕਰੋੜ ਬਣਦਾ ਸੀ, ਜਿਹਦੇ ਚੋਂ 208 ਕਰੋੜ ਜਿਹੜਾ ਹੈ ਉਹ ਰਿਲੀਜ਼ ਵੀ ਹੋ ਚੁੱਕਿਆ ਸੀ ਸਾਡੇ ਉਹਦੇ ਲਿਹਾਜ਼ ਨਾਲ। ਔਰ ਸਿਰਫ ਜਿਹੜਾ ਉਹ ਚੋਂ ਵਰਤੋਂ ਕੀਤੀ ਗਈ ਆ ਉਹ ਤਕਰੀਬਨ 3 ਵਾਰ ਜਿਹੜੇ ਉਹ ਪੈਸੇ ਨੇ ਡਿਸਟ੍ਰਿਕਟਸ ਨੂੰ ਗਏ ਨੇ। ਇੱਕ ਵਾਰ ਤਾਂ ਸਾਰੇ ਡਿਸਟ੍ਰਿਕਟਸ ਨੂੰ 50-50 ਲੱਗ ਗਿਆ ਔਰ ਇੱਕ ਵਾਰ ਉਹ ਅਮਾਉਂਟ ਹੈ ਜਿਹੜੀ ਦੋ ਵਾਰੀ ਹੋਰ ਗਈ ਹੈ ਔਰ ਉਹ ਤਕਰੀਬਨ 23 ਕਰੋੜ ਕੁਛ ਪੁਆਇੰਟ ਸੀ ਇੱਕ ਵਾਰ, ਔਰ ਦੂਜੀ ਵਾਰੀ ਸਾਰੇ ਡਿਸਟ੍ਰਿਕਟਸ ਲਈ ਤੇ ਦੂਜੀ ਤੀਜੀ ਵਾਰੀ 33 ਕਰੋੜ ਕੁਛ ਸੀ। ਜੇ ਇਸ ਤੋਂ ਬਿਨਾਂ ਸਰਕਾਰ ਕੋਲ ਕੋਈ ਹੋਰ ਅੰਕੜੇ ਹੋਣ 2023 ਦੇ ਤਾਂ ਮੈਂ ਸਮਝਦਾ ਉਹਨਾਂ ਨੂੰ ਉਹ ਜਾਰੀ ਕਰਨੇ ਚਾਹੀਦੇ ਨੇ। 554 ਕਰੋੜ ਫਲੱਡਸ ਆਉਣ ਦੇ ਬਾਵਜੂਦ ਤੇ ਉਹ ਪੈਸਾ ਐਡਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ, ਹੜ੍ਹ ਗਿਆ ਪੰਜਾਬ, ਉਹ ਪੈਸੇ ਵੀ ਤੁਸੀਂ ਓਨੇ ਵੀ ਨਹੀਂ ਵੰਡ ਸਕੇ ਔਰ ਉਹ ਪੈਸਾ ਵੀ ਤੁਹਾਡਾ ਉਸੇ ਤਰ੍ਹਾਂ ਯੂਟਿਲਾਈਜ਼ ਫੰਡ 'ਚ ਪਿਆ। ਔਰ ਉਹਨੂੰ ਉਦੋਂ ਵੀ ਤੁਸੀਂ ਤਕਰੀਬਨ ਜੋ ਸਾਡੇ ਕੋਲੇ ਅੰਕੜੇ ਨੇ ਉਹ 70-75 ਦੇ ਨੇ, ਸ਼ਾਇਦ ਕੋਈ ਇਸ ਤੋਂ ਵੱਧ ਹੋਣ ਤਾਂ ਸਰਕਾਰ ਦੱਸ ਸਕਦੀ ਹੈ। ਉਦੋਂ ਵੀ ਤੁਸੀਂ ਹੜ੍ਹਾਂ ਦੇ ਮੌਕੇ ਵੀ ਉਹ ਪੈਸਾ ਕਿਸੇ ਰੂਪ 'ਚ ਜਿਹੜਾ ਉਹ ਯੂਟਿਲਾਈਜ਼ ਨਹੀਂ ਕੀਤਾ। ਔਰ ਹੁਣੇ ਕੱਲ੍ਹ ਮੈਂ ਕਿਸੇ ਇਹਨਾਂ ਦੇ ਬੁਲਾਰੇ ਦੀ ਗੱਲ ਸੁਣ ਰਿਹਾ ਸੀ, ਕਹਿੰਦੇ ਜੀ ਸੈਂਟਰ ਵੱਲੋਂ ਸਾਨੂੰ ਪ੍ਰੋਬਲਮ ਹੈ, ਅਸੀਂ ਪੈਸੇ ਨਾਰਮਸ ਬੜੇ ਉਹਦੇ ਪ੍ਰੋਬਲਮ ਹੈ ਨਾਰਮਸ ਦੀ। ਮੈਂ ਨਾਰਮਸ ਬਾਰੇ ਵੀ ਤੁਹਾਨੂੰ ਦੱਸਣਾ ਚਾਹੁੰਦਾ। ਇਹ ਨਾਰਮ ਨੇ ਜਿਹੜੇ ਸੈਂਟਰ ਗਵਰਨਮੈਂਟ ਨੇ ਤੈਅ ਕੀਤੇ ਹੋਏ, ਮੈਂ ਉਹਨਾਂ ਦਾ ਜ਼ਿਕਰ ਤੁਹਾਨੂੰ ਕਰਨਾ ਚਾਹੁੰਦਾ ਕਿਹੜੀ ਕਿਹੜੀ ਚੀਜ਼ ਲਈ ਪੈਸਾ ਦਿੱਤਾ ਜਾ ਸਕਦਾ। ਵੈਸੇ ਤਾਂ ਲਿਸਟ ਬਹੁਤ ਲੰਬੀ ਹੈ, ਮੈਂ ਤੁਹਾਨੂੰ ਜਿਹੜੀ ਆਪਣੇ ਨਾਲ ਰਿਲੇਟਡ ਹੈ ਜਾਂ ਕੁਝ ਚੀਜ਼ਾਂ ਨੇ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਜਿਸ ਤਰ੍ਹਾਂ ਕੋਈ ਡੈਥ ਹੋ ਜਾਂਦੀ ਹੈ ਉਹਨੂੰ 4 ਲੱਖ ਰੁਪਈਆ ਤੁਸੀਂ ਉਸ ਫੰਡ ਚੋਂ ਦੇ ਸਕਦੇ ਹੋ। ਜੇ ਕੋਈ ਡਿਸੇਬਲਡ ਹੋ ਜਾਂਦਾ 40% ਤੋਂ 60% ਤੋਂ ਥੱਲੇ, ਉਹਨੂੰ 74,000 ਰੁਪਈਆ ਦੇ ਸਕਦੇ ਹੋ। 60% ਤੋਂ ਵੱਧ ਡਿਸੇਬਲਡ ਹੋ ਜਾਂਦਾ, ਅੰਗਹੀਣ ਹੋ ਜਾਂਦਾ, ਤਾਂ ਤੁਸੀਂ ਉਹਨੂੰ 2.5 ਲੱਖ ਰੁਪਈਆ ਦੇ ਸਕਦੇ ਹੋ। ਇਸੇ ਤਰ੍ਹਾਂ ਕੋਈ ਪਸ਼ੂ ਮਰਦੇ ਨੇ, ਉਹਨਾਂ ਦੇ ਖਰਚੇ ਤੈਅ ਨੇ। ਇਸੇ ਤਰ੍ਹਾਂ ਜਦੋਂ ਹੜ੍ਹ ਆਉਂਦੇ ਨੇ, ਹੜ੍ਹਾਂ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੁੰਦੀ ਹੈ, ਜਦੋਂ ਦਰਿਆ ਟੁੱਟਦੇ ਨੇ ਤਾਂ ਕਿਲੋ ਕਿਲੋ 2-2 3-3 ਕਿਲੋਮੀਟਰ ਤੱਕ ਨਾ ਉਹਨਾਂ ਦੀ ਜਿਹੜੀ ਰੇਤ ਆ ਉਹ ਵਿਛ ਜਾਂਦੀ ਹੈ ਜ਼ਮੀਨਾਂ 'ਚ।
ਜ਼ਮੀਨਾਂ ਦੀ ਲੈਵਲਿੰਗ ਦੀ ਬਹੁਤ ਵੱਡੀ ਸਮੱਸਿਆ ਕਿਸਾਨਾਂ ਨੂੰ ਹੁੰਦੀ ਹੈ ਔਰ ਉਹਦੇ ਲਈ 47,000 ਰੁਪਏ ਪਰ ਹੈਕਟੇਅਰ ਕਿਸਾਨ ਨੂੰ ਜ਼ਮੀਨ ਲੈਵਲ ਕਰਨ ਨੂੰ ਵੀ ਸਰਕਾਰ ਪੈਸੇ ਦਿੰਦੀ ਹੈ। 47,000 ਰੁਪਏ ਪਰ ਹੈਕਟੇਅਰ ਤੋਂ ਮਤਲਬ ਹੋ ਗਿਆ ਕਿ ਤਕਰੀਬਨ 2.5 ਏਕੜ ਦਾ ਹੈਕਟੇਅਰ ਹੁੰਦਾ, 19,000 ਰੁਪਏ ਏਕੜ, 19-20 ਹਜ਼ਾਰ ਰੁਪਏ ਏਕੜ। ਉਹ ਤੁਸੀਂ ਜਿਹੜੀ ਕਿਸਾਨ ਦੀ ਜ਼ਮੀਨ ਖਰਾਬ ਹੋ ਗਈ, ਮਿੱਟੀ ਪੈ ਗਈ, ਉਹਨੂੰ ਲੈਵਲ ਕਰਨਾ, ਉਹਨੂੰ ਪੱਧਰ ਕਰਨਾ ਜਾਂ ਮਿੱਟੀ ਬਾਹਰ ਕੱਢਣੀ ਹੈ, ਉਹਦੇ ਲਈ ਵੀ ਉਹ ਪੈਸੇ ਨੇ ਜਿਹੜੇ ਸਰਕਾਰ ਵੱਲੋਂ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਵੱਲੋਂ ਦਿੱਤੇ ਜਾਂਦੇ ਨੇ। ਉਹ ਪੈਸੇ ਕੀ ਕਿਸੇ ਕਿਸਾਨ ਨੂੰ ਘੱਗਰ ਟੁੱਟਿਆ, ਸਤਲੁਜ ਟੁੱਟਿਆ, ਬਿਆਸ ਟੁੱਟਿਆ, ਸ਼ਾਇਦ ਕੁਝ ਉਦੋਂ 23 ਚ ਰਾਵੀ ਵੀ ਟੁੱਟੀ, ਹੁਣ ਵੀ ਸਾਰੇ ਟੁੱਟੇ, ਕੀ ਉਹ ਪੈਸੇ ਕਿਸੇ ਕਿਸਾਨ ਨੂੰ ਉਹਨਾਂ ਨੇ ਅੱਜ ਤੱਕ ਦਿੱਤੇ ਕਿ ਕਿਸਾਨ ਆਪਣੀ ਜ਼ਮੀਨ ਆਪ ਪੱਧਰ ਕਰ ਲੈਣ ਉਹਨਾਂ ਪੈਸਿਆਂ ਨਾਲ? ਤੇ ਇਹ ਕਹਿ ਰਹੇ ਨੇ ਵੀ ਨਾਰਮਸ, ਇਹ ਤਾਂ ਸਾਰੀਆਂ ਚੀਜ਼ਾਂ ਨਾਰਮਸ 'ਚ ਆਉਂਦੀਆਂ ਨੇ। ਕੋਈ ਵੀ ਉਹ ਚੀਜ਼ਾਂ ਜਿਹੜੀਆਂ ਨਾਰਮਸ ਆਉਂਦੀਆਂ ਨੇ, ਕੋਈ ਡੰਗਰ ਪਸ਼ੂ ਨੇ ਜਿਹੜੇ, ਹੁਣ ਇਸ ਵਾਰ ਐਸੇ ਹਾਲਾਤ ਬਣੇ ਨੇ ਕਿ ਪਸ਼ੂ ਗੁੰਮ ਹੋ ਗਏ, ਮਰ ਗਏ, ਪਾਕਿਸਤਾਨ ਤੱਕ ਵੀ ਚਲੇ ਗਏ ਪਸ਼ੂ ਰੁੜ ਕੇ, ਤੇ ਉਹਨਾਂ ਦੇ ਮੁਆਵਜ਼ੇ। ਸੋ ਇਹ ਸਾਰੀਆਂ ਚੀਜ਼ਾਂ ਕੋਈ ਨਾਰਮਸ ਵਾਲੀ ਪ੍ਰੋਬਲਮ ਨਹੀਂ, ਕੋਈ ਕਿਸੇ ਨਹੀਂ, ਕਿਸੇ ਵੀ ਪੰਜਾਬ ਦੀ ਪਿਛਲੇ 20-25 ਸਾਲਾਂ ਦੀਆਂ ਸਰਕਾਰਾਂ ਨੇ ਇਸ ਫੰਡਸ ਨੂੰ ਸਹੀ ਢੰਗ ਨਾਲ ਯੂਟਿਲਾਈਜ਼ ਕਰਨ ਦਾ ਉਪਰਾਲਾ ਕੀਤਾ ਹੀ ਨਹੀਂ ਹੈ। ਸੋ ਅੱਜ ਵੀ ਜੇ ਸਾਡੇ ਕੋਲੇ 9000 ਕਰੋੜ ਦੇ ਕਰੀਬ ਪੈਸੇ ਪਏ ਨੇ, ਤਾਂ ਅਸੀਂ ਉਹ ਪੈਸੇ ਜੇ ਤਾਂ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਮਹਿਸੂਸ ਹੁੰਦਾ ਕਿ ਨਾਰਮ ਦੀ ਪ੍ਰੋਬਲਮ, ਤਾਂ ਕਦੇ ਨਾ ਸੈਂਟਰ ਨਾਲ ਟੇਕ ਅਪ ਕੀਤਾ ਇਹ ਮਸਲਾ ਵੀ ਸਾਡੇ ਨਾਰਮ ਨੇ ਜਿਹੜੇ ਨਰਮ ਕੀਤੇ ਜਾਣ ਜਾਂ ਸਾਨੂੰ ਇਹਦੇ 'ਚ ਕੋਈ ਛੋਟ ਦਿੱਤੀ ਜਾਵੇ। ਪਰ ਮੇਰਾ ਖਿਆਲ ਹੈ ਆ ਜਿਹੜੇ ਨਾਰਮ ਤੁਹਾਨੂੰ ਮੈਂ ਦੱਸੇ ਨੇ, ਕਿਉਂਕਿ ਜਿਹੜੀ 18,000 ਰੁਪਏ ਪਰ ਏਕੜ ਤੁਸੀਂ ਟੋਟਲ ਲਾਸ ਫਸਲ ਦਾ ਦੇਣਾ, ਜੇ ਉਸ ਤੋਂ ਘੱਟ ਹੋਊਗੀ ਤਾਂ ਘੱਟ ਦੇਣਾ, ਤੇ ਉਸ ਤੋਂ ਘੱਟ ਹੋਊ ਤਾਂ ਉਸ ਤੋਂ ਘੱਟ ਦੇਣਾ। 26% ਤੋਂ ਉੱਪਰ ਮੁਆਵਜ਼ਾ ਮਿਲਦਾ ਤੇ 100% ਦਾ 18,000 ਰੁਪਏ ਏਕੜ, ਤੇ ਟੋਟਲ ਲਾਸ ਫਸਲ ਦਾ 18,000 ਰੁਪਏ ਏਕੜ ਹੋ, 19,000 ਰੁਪਏ ਏਕੜ ਜਿਹੜਾ ਤੁਸੀਂ ਸਿਲਟ ਕੱਢਣ ਲਈ ਜਾਂ ਖੇਤ 'ਚੋਂ ਜਿਹੜਾ ਰੇਤਾ ਚਲਿਆ ਜਾਂਦਾ ਉਹਨੂੰ ਕੱਢਣ ਲਈ ਦੇ ਸਕਦੇ ਹੋ। ਤੇ ਇਹ ਪੈਸੇ ਤਾਂ ਕਿਸੇ ਨਾਰਮਸ ਤੋਂ ਬਾਹਰ ਹੈ ਨਹੀਂ ਜਿਹੜੇ ਦਿੱਤੇ ਜਾ ਸਕਦੇ। ਪਸ਼ੂ ਮਰੇ ਨੇ, ਉਹ ਵੀ ਨਾਰਮਸ 'ਚ ਆਉਂਦੇ ਨੇ। ਸੋ ਸਾਡੀਆਂ ਸਰਕਾਰਾਂ ਨੇ ਇਸ ਚੀਜ਼ ਨੂੰ ਤਰਜੀਹ ਨਹੀਂ ਦਿੱਤੀ ਕੋਈ ਕਿ ਫਲੱਡ ਜਿਹੜੇ ਪੀੜਤ ਲੋਕ ਨੇ, ਸਾਡੇ ਵੀਰ ਨੇ, ਕਿਸਾਨ ਨੇ, ਉਹਨਾਂ ਦੇ ਦੁੱਖ ਦਰਦ ਨੂੰ ਵੰਡਾਉਣ ਦਾ ਕੋਈ ਕੋਸ਼ਿਸ਼ ਨਹੀਂ ਕੀਤੀ। ਜਿਹੜੇ ਘਰ ਢਹਿ ਗਏ, ਉਹਦੇ ਲਈ ਪੈਸਾ ਦਿੱਤਾ ਜਾ ਸਕਦਾ, ਕੱਚਿਆਂ ਲਈ ਲਹਿਦਾ, ਪੱਕਿਆਂ ਲਈ ਲਹਿਦਾ, ਇਹਦੇ 'ਚ ਰੇਸ਼ੋ ਤੈਅ ਕੀਤੀ ਹੋਈ ਹੈ, ਸਾਰੇ ਸਾਰੇ ਨਾਰਮਸ ਨੇ। ਸੋ ਉਹ ਕਿਸੇ ਵੀ ਹੋਰ ਖੇਤਰ 'ਚ ਇਹਨਾਂ ਨੇ ਕੋਈ ਵੀ ਪੈਸਾ ਜਿਹੜਾ ਉਸ ਢੰਗ ਨਾਲ ਲੋਕਾਂ ਨੂੰ ਨਹੀਂ ਦਿੱਤਾ। ਔਰ ਅਸੀਂ ਪ੍ਰੈਸ ਰਾਹੀਂ ਪੰਜਾਬ ਦੇ ਲੋਕਾਂ ਰਾਹੀਂ ਇਸ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਿਛਲੇ 15-20 ਸਾਲ ਦੇ ਅੰਕੜੇ ਜਾਰੀ ਕੀਤੇ ਜਾਣ ਕਿ ਕਿੰਨਾ ਕਿੰਨਾ ਪੈਸਾ ਕਿਸੇ ਡੈਥ ਕੇਸ 'ਚ, ਕਿੰਨਾ ਪਸ਼ੂ ਮਰਿਆ ਦਾ, ਕਿੰਨਾ ਫਸਲ ਮਰੀ ਦਾ, ਕਿੰਨਾ ਲੈਵਲਿੰਗ ਦਾ, ਜਾਂ ਹੋਰ ਜਿਹੜੇ ਵੀ ਖੇਤਰਾਂ 'ਚ ਸਾਰੀਆਂ ਕੈਟਾਗਰੀਜ਼ ਆਉਂਦੀਆਂ ਨੇ, ਕਿੰਨਾ ਕਿੰਨਾ ਪੈਸਾ ਪੰਜਾਬ ਦੇ ਲੋਕਾਂ ਨੂੰ ਇਹ ਦਿੱਤਾ ਗਿਆ, ਉਹਦੇ ਵੇਰਵੇ ਸਰਕਾਰ ਜਨਤਕ ਕਰੇ। ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਜੇ RTI ਨਹੀਂ ਉਹ ਉਪਲਬਧ ਹੋ ਸਕਣ ਤਾਂ ਉਹ ਵੀ ਉਪਲਬਧ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਣ ਦਾ ਯਤਨ ਕਰਾਂਗੇ। ਸੋ ਦੂਸਰੀ ਇਹ ਕਹਿੰਦੇ ਨੇ ਜੀ ਸ਼ਰਤਾਂ ਨੇ, ਆਹ ਵੀ ਮੈਂ ਤੁਹਾਨੂੰ ਚਿੱਠੀ ਪੜ੍ਹ ਕੇ ਸੁਣਾਉਣਾ ਕਿ ਆਹ ਲੈਟਰ ਹੈ, ਇੱਕ ਕਮੇਟੀ ਬਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਜਿਹਦੇ ਵਿੱਚ Chief Secretary, Financial Commissioner, Additional Chief Secretary, Additional Chief Secretary, Principal Secretary, Finance ਨੇ ਜਿਹੜੇ ਐਕਸ ਆਫਿਸ ਮੈਂਬਰ ਹੋਣਗੇ, ਲੋਕਲ ਗਵਰਨਮੈਂਟ ਵਾਲੇ ਵੀ ਮੈਂਬਰ ਹੋਣਗੇ, ਔਰ ਡਾਇਰੈਕਟਰ ਜਨਰਲ ਪੁਲਿਸ ਹੈ ਜਿਹੜੇ, ਉਹ ਵੀ ਐਕਸ ਆਫੀਸ਼ੀਓ ਮੈਂਬਰ ਹੋਣਗੇ। ਇਹਨਾਂ ਸੱਜਣਾਂ ਦੀ ਕਮੇਟੀ ਬਣਾਈ ਹੈ ਕਿ ਇਹ ਜੋ ਇਸ ਕੇਸ 'ਚ ਇਸ ਫੰਡ ਨੂੰ ਯੂਜ਼ ਕਰਨ ਲਈ ਚੀਫ ਸੈਕਟਰੀ ਦੀ ਪ੍ਰਧਾਨਗੀ ਥੱਲੇ ਇਹ ਫੰਡ ਨੂੰ ਨੋਰਮ ਦੇ ਅਨੁਸਾਰ ਯੂਜ਼ ਕਰ ਸਕਦੇ। ਪਰ ਕਿਸੇ ਵੀ ਸਰਕਾਰ 'ਚ ਇਹ ਪੈਸਾ ਸਾਡਾ ਯੂਟਿਲਾਈਜ਼ ਨਹੀਂ ਹੋਇਆ। ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਕਿ 9000 ਕਰੋੜ ਰੁਪਈਆ, 8062 ਦੇ ਤਾਂ ਅੰਕੜੇ ਹੀ ਨੇ, ਤੇ 9000 ਕਰੋੜ ਰੁਪਈਆ ਜੇ ਤੁਹਾਡੇ ਕੋਲੇ ਪਿਆ ਤਾਂ ਫਿਰ ਤੁਸੀਂ ਖੁੱਲ੍ਹੇ ਰੂਪ 'ਚ ਇਹ ਪੈਸਾ ਕਿਸਾਨਾਂ ਨੂੰ ਕਿਉਂ ਨਹੀਂ ਵੰਡ ਰਹੇ? ਔਰ Punjab Government ਨੇ ਇਸ ਹਾਲਾਤ 'ਚ, ਕਿਉਂਕਿ ਮੈਂ ਇੱਕ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਵੀ ਉਹ ਪੁਰਾਣੇ ਸਮੇਂ ਦੀ ਚੱਲ ਰਹੀ ਹੈ, ਜੇ ਤੁਸੀਂ ਵੀ ਕਿਸੇ ਨੇ ਸੁਣੀ ਹੋਵੇ ਪ੍ਰੈਸ ਨੇ, ਕਿ ਪੈਸੇ ਤਾਂ ਸਾਡੇ ਕੋਲੇ ਨੈਸ਼ਨਲ ਡਿਜ਼ਾਸਟਰ ਦੇ ਇੰਨੇ ਪਏ ਨੇ, ਇਹਨਾਂ ਨੂੰ ਵਰਤਣੇ ਹੀ ਨਹੀਂ ਸੀ ਆਉਂਦੇ। ਸੁਣੀ ਹੋਊਗੀ ਤੁਸੀਂ ਵੀ। ਤੇ ਜੇ ਉਹਨਾਂ ਨੂੰ ਨਹੀਂ ਸੀ ਵਰਤਣੇ ਆਉਂਦੇ ਤਾਂ ਤੁਸੀਂ ਵਰਤ ਲਓ, ਤੁਹਾਡੇ ਕੋਲ ਤਾਂ 9000 ਕਰੋੜ ਇਕੱਠਾ ਹੋਇਆ ਪਿਆ। ਔਰ ਫਲੱਡਸ ਵੀ ਤੁਹਾਡੇ ਟਾਈਮ 'ਚ ਹੀ ਆਏ ਨੇ, ਦੋ ਵਾਰ ਆਏ ਨੇ। ਜੇ 2023 'ਚ ਆਏ ਨੇ ਤਾਂ ਉਹ ਵੀ ਤੁਹਾਡੇ ਸਮੇਂ 'ਚ ਆਏ ਨੇ, ਜਿਹੜੇ 25 'ਚ ਆਏ ਨੇ ਉਹ ਵੀ ਤੁਹਾਡੇ ਸਮੇਂ 'ਚ ਆਏ ਨੇ। ਸੋ ਉਹ ਫੰਡਸ ਤੁਸੀਂ ਕਿਉਂ ਨਹੀਂ ਯੂਜ਼ ਕੀਤੇ ਹੁਣ ਤੱਕ? ਉਹਦਾ ਜਵਾਬ ਹੈ ਜਿਹੜਾ ਤੁਹਾਨੂੰ ਪੰਜਾਬ ਹੈ ਜਿਹੜਾ ਉਹ ਪੁੱਛਣਾ ਚਾਹੁੰਦਾ ਹੈ। ਇਹ ਜਵਾਬ ਵੀ ਪੰਜਾਬ ਨੂੰ ਮਿਲਣਾ ਚਾਹੀਦਾ। ਸੋ ਦੂਸਰਾ, ਮੈਂ ਕੇਂਦਰ ਸਰਕਾਰ ਦੀ ਮੈਂ ਕੁਝ ਜਿਹੜੀਆਂ ਨੀਤੀਆਂ ਨੇ ਜਾਂ ਉਹਨਾਂ ਦੀਆਂ ਬਦਨੀਤੀਆਂ ਨੇ, ਉਹਦਾ ਵੀ ਤੁਹਾਡੇ ਨਾਲ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਦੇਖੋ, ਆਹ ਲਿਸਟ ਹੈ ਪੰਜਾਬ ਦੀ ਕਿ ਕਿਹੜੀ ਸਟੇਟ ਨੂੰ ਕਿੰਨਾ ਕਿੰਨਾ ਫੰਡ ਦਿੱਤਾ ਜਾਂਦਾ। ਸਾਰੀਆਂ ਸੂਬਿਆਂ ਨੂੰ ਲੋੜ ਹੈ, ਸਾਰੇ ਸੂਬਿਆਂ ਨੂੰ ਪੈਸੇ ਨੇ ਜਿਹੜੇ ਮਿਲਣੇ ਚਾਹੀਦੇ ਨੇ। ਅਸੀਂ ਕਿਸੇ ਸਟੇਟ ਦੇ ਦੋਖੀ ਨਹੀਂ ਹੈਗੇ।
ਪਰੰਤੂ ਜਿਹੜਾ ਪੈਸਾ ਸਰਕਾਰ ਜਾਰੀ ਕਰਦੀ ਹੈ, ਉਹਨਾਂ ਪੈਸਿਆਂ ਨੂੰ ਸਟੇਟਸ ਦੀ ਡਿਮਾਂਡ ਦੇ ਅਨੁਸਾਰ ਜਾਂ ਉੱਥੇ ਜਿਹੜਾ ਨੈਸ਼ਨਲ ਡਿਜ਼ਾਸਟਰ ਵਾਪਰ ਰਿਹਾ ਉਹਨੂੰ ਮੁੱਖ ਰੱਖ ਕੇ ਉਹ ਪੈਸੇ ਨੇ ਜਿਹੜੇ ਉਹ ਰਿਲੀਜ਼ ਕਰਨੇ ਚਾਹੀਦੇ ਨੇ। ਦੇਸ਼ 'ਚ ਬਹੁਤ ਐਸੀਆਂ ਸਟੇਟਸ ਨੇ ਜਿਨ੍ਹਾਂ 'ਚ ਹੜ੍ਹ ਆਏ ਹੀ ਨਹੀਂ। ਜਿਨ੍ਹਾਂ ਸਟੇਟਾਂ 'ਚ ਹੜ੍ਹ ਆਏ ਹੀ ਨਹੀਂ, ਉਹਨਾਂ ਸਟੇਟਾਂ ਨੂੰ ਵੀ ਪੈਸੇ ਉਹਨਾਂ ਦੇ ਯੂਟਿਲਾਈਜ਼ ਹੋਣੇ ਹੀ ਨਹੀਂ। ਉਹ ਪੈਸੇ ਪੰਜਾਬ ਨੂੰ ਜਾਂ ਹੋਰ ਸਟੇਟ ਨੂੰ ਜਿੱਥੇ ਜ਼ਿਆਦਾ ਹੜ੍ਹ ਆਏ ਨੇ, ਉਹਨਾਂ ਨੂੰ ਟ੍ਰਾਂਸਫਰ ਕਿਉਂ ਨਹੀਂ ਕੀਤੇ ਜਾਂਦੇ? ਅਗਾਊਂ ਪ੍ਰਬੰਧਾਂ ਲਈ ਦੇਸ਼ ਨੇ 2217 ਕਰੋੜ ਰੁਪਈਆ ਮਿਟੀਗੇਸ਼ਨ, ਅਗਾਊਂ ਜਿਹੜੇ ਪ੍ਰਬੰਧ ਕਰਦੇ ਆ ਉਹਨਾਂ ਲਈ ਜਾਰੀ ਕੀਤਾ। 10,469 ਕਰੋੜ ਰੁਪਈਆ ਔਰ ਜਿਹੜੇ ਇਹਨੂੰ ਨੈਸ਼ਨਲ ਡਿਜ਼ਾਸਟਰ ਨੂੰ ਸਾਂਭਣ ਲਈ, ਉਹਨਾਂ ਨੂੰ ਲੋਕਾਂ ਨੂੰ ਰਿਲੀਫ ਦੇਣ ਲਈ ਇਹ ਨੇ ਜਿਹੜੇ ਇਸ ਸਾਲ ਦੇ ਫੰਡਸ ਨੇ ਜਿਹੜੇ ਉਹਨਾਂ ਨੇ ਐਲੋਕੇਟ ਕੀਤੇ ਨੇ। ਜਿਹੜੀਆਂ ਸਟੇਟਾਂ 'ਚੋਂ ਨੁਕਸਾਨ ਹੋਇਆ ਹੀ ਨਹੀਂ, ਸਭ ਨਾਲੋਂ ਵੱਧ ਦੇਸ਼ 'ਚ ਨੁਕਸਾਨ ਹੋਇਆ ਤਾਂ ਪੰਜਾਬ 'ਚ ਹੋਇਆ। ਸੋ ਜਦੋਂ ਸਭ ਨਾਲੋਂ ਵੱਧ ਨੁਕਸਾਨ ਪੰਜਾਬ 'ਚ ਹੋਇਆ, ਫਿਰ ਪੰਜਾਬ ਨੂੰ ਇਹ ਫੰਡ ਸਪੈਸ਼ਲ ਟਰੀਟਮੈਂਟ ਦੇ ਆਧਾਰ ਤੇ ਜਾਂ ਪੰਜਾਬ ਦੀ ਨੈਸ਼ਨਲ ਡਿਜ਼ਾਸਟਰ ਨੂੰ ਮੁੱਖ ਰੱਖ ਕੇ ਜੋ ਸਾਡੇ ਨਾਲ ਵਾਪਰਿਆ, ਉਹ ਵੱਧ ਤੋਂ ਵੱਧ ਫੰਡ ਨੇ ਜਿਹੜੇ ਉਹ ਮੁਹੱਈਆ ਕਰਵਾਉਣੇ ਚਾਹੀਦੇ ਨੇ। ਸਾਨੂੰ ਉਸੇ ਖਾਤੇ 'ਚ ਨਾ ਖੜਾਇਆ ਜਾਵੇ ਕਿ ਜਿੰਨਾ ਬਾਕੀ ਦੇਸ਼ ਨੂੰ ਪੈਸੇ ਮਿਲੇ ਨੇ ਉਹ ਓਨੇ ਸਾਨੂੰ ਦਿੱਤੇ ਜਾ ਰਹੇ ਨੇ। ਜੇ ਸਾਡਾ ਨੁਕਸਾਨ ਵੱਧ ਹੋਇਆ, ਸਾਡੇ ਚਾਰੇ ਦਰਿਆ ਟੁੱਟ ਗਏ, ਸਾਰਾ ਪੰਜਾਬ ਉੱਜੜ ਗਿਆ ਜੀ। ਜੇ ਆਪਾਂ ਇਹ ਕਹੀਏ 1500 ਦੇ ਕਰੀਬ ਪਿੰਡ ਪੰਜਾਬ ਦਾ ਪ੍ਰਭਾਵਿਤ ਹੈ ਔਰ ਹਜ਼ਾਰਾਂ ਕਰੋੜ ਦਾ ਸਾਡਾ ਪੰਜਾਬ ਦੀ ਇਕਨੋਮੀ ਦਾ ਨੁਕਸਾਨ ਹੋਇਆ। ਔਰ ਕਿਵੇਂ ਉਹ ਲੋਕ ਦੁਬਾਰਾ ਖੜੇ ਹੋਣਗੇ ਜੇ ਇੱਕ ਫਸਲ ਮਰ ਜਾਂਦੀ ਹੈ? ਤਾਂ ਇਹ ਤਾਂ ਚਲੋ ਬੜਾ ਚਿੰਤਾ ਦਾ ਵਿਸ਼ਾ, ਪਰ ਕੇਂਦਰ ਵੱਲੋਂ ਵੀ ਸਾਨੂੰ ਹਜੇ ਤੱਕ, ਮੈਂ ਤਾਂ ਕਿਸੇ ਕੇਂਦਰ ਦੇ ਮੰਤਰੀ ਦਾ ਜਾਂ ਕਿਸੇ ਪ੍ਰਧਾਨ ਮੰਤਰੀ ਦਾ ਜਾਂ ਕਿਸੇ ਦਾ ਕੋਈ ਬਿਆਨ ਵੀ ਨਹੀਂ ਪੜ੍ਹਿਆ ਜਿਨ੍ਹਾਂ ਨੇ ਪੰਜਾਬ ਦੀ ਇਸ ਤਰਾਸਦੀ ਨੂੰ ਏਡੀ ਗੰਭੀਰਤਾ ਨਾਲ ਲਿਆ ਹੋਵੇ ਜਾਂ ਉਹਦੇ ਨਾਲ ਸਾਡੇ ਨਾਲ ਦੁੱਖ ਸਾਂਝਾ ਕੀਤਾ ਹੋਵੇ। ਸੋ ਇਹ ਵਿਤਕਰੇ ਸਾਡੇ ਨਾਲ ਹੁੰਦੇ ਆਏ, ਪਹਿਲਾਂ ਵੀ ਹੁੰਦੇ ਆਏ, ਹੁਣ ਵੀ ਹੋ ਰਹੇ ਨੇ। ਔਰ ਇਸ ਦੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਲਈ, ਸਾਡੇ ਘਰਾਂ ਲਈ, ਸਾਡੇ ਉਦਯੋਗ, ਜੋ ਵੀ ਸਾਡਾ ਖੇਤੀਬਾੜੀ ਜਿਹੜੀ ਹੈ, ਗਰੀਬਾਂ ਦੇ ਘਰ ਟੁੱਟੇ ਨੇ, ਪਸ਼ੂ ਮਰੇ ਨੇ, ਇਹਦੇ ਲਈ ਸਾਨੂੰ ਇੱਕ ਆਰਥਿਕ ਪੈਕੇਜ, ਵੱਖਰਾ ਆਰਥਿਕ ਪੈਕੇਜ ਆ ਜਿਹੜਾ, ਸਪੈਸ਼ਲ ਆਰਥਿਕ ਪੈਕੇਜ ਆ ਜਿਹੜਾ, ਉਹ ਪੰਜਾਬ ਨੂੰ ਕੇਂਦਰ ਸਰਕਾਰ ਵੀ ਅਨਾਉਂਸ ਕਰੇ। ਔਰ ਸਾਡੇ ਪੰਜਾਬ ਸਰਕਾਰ ਨੇ ਹਜੇ ਤੱਕ ਮੇਰਾ ਖਿਆਲ ਹੈ ਮਸਲਾ ਕੇਂਦਰ ਨਾਲ ਉਨੀ ਸੰਜੀਦਗੀ ਨਾਲ ਲਿਆ ਹੀ ਨਹੀਂ ਹੈ, ਔਰ ਉਹਦੇ ਲਈ ਵੀ ਇਹਨਾਂ ਨੂੰ ਸੰਜੀਦਾ ਹੋ ਕੇ ਉਹ ਮਸਲੇ ਲਈ ਲੜਾਈ ਹੈ ਜਿਹੜੀ ਉਹ ਲੜਨੀ ਚਾਹੀਦੀ ਹੈ। ਸੋ ਇਹ ਮੈਂ ਕੁਝ ਚੀਜ਼ਾਂ ਸੀ ਜਿਹੜੀਆਂ ਅਸੀਂ ਅੰਕੜਿਆਂ ਦੇ, ਇਹ ਅੰਕੜੇ ਨੇ ਟੋਟਲ Punjab Government ਦੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਇਹਨਾਂ ਦੇ ਸੰਬੰਧ ਵਿੱਚ ਸਰਕਾਰ ਕੋਲੇ ਕੋਈ ਜਵਾਬ ਹੋਵੇ ਤਾਂ ਮੈਂ ਸਮਝਦਾ ਉਹਨੂੰ ਦੇਣਾ ਚਾਹੀਦਾ। ਜੇ ਨਹੀਂ ਹੈ ਤਾਂ ਉਹ ਫੰਡਸ ਜਿਹੜੇ ਪਿਛਲੇ ਸਮੇਂ ਤੋਂ ਅਨਯੂਟੀਲਾਈਜ਼, ਅਸੀਂ ਇਹ ਨਹੀਂ ਕਹਿੰਦੇ ਵੀ ਇਸੇ ਸਰਕਾਰ ਨੇ ਅਨਯੂਟੀਲਾਈਜ਼ ਨਹੀਂ ਕੀਤੇ, ਪਿਛਲੀ ਕਾਂਗਰਸ ਨੇ ਵੀ ਨਹੀਂ ਕੀਤੇ, Akali Dal ਵੇਲੇ ਵੀ ਇਹ ਕਮੀਆਂ ਰਹੀਆਂ। ਜੇ ਏਡਾ ਵੱਡਾ ਫੰਡ ਇਕੱਠਾ ਹੋਇਆ 8062 ਕਰੋੜ ਦਾ, ਤਾਂ ਉਹ ਤਾਂ ਹੋਇਆ ਕਿ ਪਿੱਛੇ ਬੈਕਲੌਗ ਇਕੱਠਾ ਹੋਇਆ। ਸੋ ਉਹ ਪੈਸੇ ਜੇ ਅੱਜ ਸਾਡੇ ਕੋਲ ਮੌਜੂਦ ਨੇ ਤਾਂ ਉਹ ਕਿਤੇ ਮਿਸਯੂਜ਼ ਤਾਂ ਨਹੀਂ ਕਰ ਲਏ ਕਿਸੇ ਸਰਕਾਰ ਨੇ, ਇਹ ਵੀ ਸਰਕਾਰ ਜਨਤਕ ਕਰੇ।
ਜੇ ਨਹੀਂ ਮਿਸਯੂਜ਼ ਕਰੇ, ਤੁਹਾਡੇ ਕੋਲੇ ਪਏ ਨੇ, ਤਾਂ ਫਿਰ ਹੜ੍ਹਾਂ ਲਈ ਕਿਉਂ ਨਹੀਂ ਵਰਤੇ ਜਾ ਰਹੇ? ਤੇ ਇਹ ਨਾਰਮਸ ਵਾਲੀ ਗੱਲ ਆ, ਮੈਂ ਤੁਹਾਡੇ ਕੋਲ ਕਲੀਅਰ ਕੀਤੀ ਹੈ ਕਿ ਨਾਰਮ ਵਾਲੀ ਗੱਲ ਕੋਈ ਹੈ ਨਹੀਂ। ਨਾਰਮਸ ਜਿਹੜੇ ਟੋਟਲ ਲਾਸ ਵੀ ਅਸੀਂ ਕਵਰ ਹੁੰਦੇ ਹਾਂ, ਅਸੀਂ ਜਿਹੜੀ ਸਿਲਟ ਖੇਤਾਂ 'ਚ ਡਿੱਗ ਜਾਂਦੀ ਹੈ ਉਹਨੂੰ ਸੁਧਾਰਨ ਲਈ ਵੀ ਅਸੀਂ ਕਵਰ ਹੁੰਦੇ ਹਾਂ, ਪਸ਼ੂ ਮਰੇ ਨੇ ਉਹ ਵੀ ਅਸੀਂ ਕਵਰ ਕਰ ਸਕਦੇ ਹਾਂ, ਛੋਟੇ ਜਾਨਵਰ ਮਰਦੇ ਨੇ ਮੱਝਾਂ ਗਾਵਾਂ ਤੋਂ ਬਿਨਾਂ, ਸ਼ੀਪਸ ਵਗੈਰਾ ਬੱਕਰੀਆਂ ਤੱਕ ਦੇ ਪੈਸੇ ਵੀ ਇਹਦੇ 'ਚ ਇਨਵੋਲਵ ਰੱਖੇ ਨੇ। ਘਰਾਂ ਵੀ, ਕੱਚੇ ਪੱਕੇ ਘਰਾਂ ਦਾ ਵੇਰਵਾ ਵੀ ਹੈ, ਹੋਰ ਵੀ ਬਹੁਤ ਨੇ। ਸੋ ਇਸ ਕਰਕੇ ਉਹ ਸਾਰੀਆਂ ਚੀਜ਼ਾਂ ਕਵਰ ਕੀਤੀਆਂ ਹੋਈਆਂ ਨੇ। ਉਹਨਾਂ ਸਾਰੀਆਂ ਚੀਜ਼ਾਂ 'ਚ ਪਿਛਲੀਆਂ ਸਰਕਾਰਾਂ ਨੇ, ਪੰਜਾਬ ਸਰਕਾਰ ਨੇ ਜਾਂ ਹੁਣ ਦੀ ਸਰਕਾਰ ਨੇ ਕਿੰਨੇ ਪੈਸੇ ਜਾਰੀ ਕੀਤੇ ਨੇ ਅੱਜ ਤੱਕ, ਉਹਦੇ ਵੇਰਵੇ ਸਰਕਾਰ ਦੱਸੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਤੁਸੀਂ ਉਹ ਫੰਡਾਂ ਦੀ ਯੂਟਿਲਾਈਜੇਸ਼ਨ ਕਰ ਵੀ ਰਹੇ ਹੋ ਕਿ ਨਹੀਂ ਕਰ ਰਹੇ। ਜਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੁਰਗੀ ਮਰੀ ਦੇ, ਬੱਕਰੀ ਮਰੀ ਦੇ ਅਸੀਂ ਪੈਸੇ ਦੇਵਾਂਗੇ, ਉਹ ਤਾਂ ਇਹਦੇ 'ਚ ਦੇਣ ਨੂੰ ਸਥਾਨ ਹੈਗਾ। ਨਾਰਮਸ ਕਹਿ ਰਹੇ ਨੇ ਵੀ ਤੁਸੀਂ ਦੇ ਸਕਦੇ ਹੋ, ਫਿਰ ਕਿਉਂ ਨਹੀਂ ਦਿੱਤੇ ਜਾ ਰਹੇ? ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਪੰਜਾਬ ਦੇ ਜਿਹੜੇ, ਮੈਂ ਦੋਨਾਂ ਨੂੰ ਦੋਸ਼ੀ ਮੰਨਦਾ, ਪੰਜਾਬ ਦਾ ਹਕੂਮਤਾਂ, ਪੋਲੀਟੀਸ਼ੀਅਨ ਔਰ ਸਾਡੀ ਬਿਊਰੋਕ੍ਰੇਸੀ, ਜਿਨ੍ਹਾਂ ਨੇ ਪੰਜਾਬ ਦੇ ਇਸ ਦਰਦ ਨੂੰ ਸਮਝਿਆ ਹੀ ਨਹੀਂ, ਨਾ ਇਹਨੂੰ ਹੱਲ ਕਰਨ ਲਈ ਕੋਈ ਯਤਨ ਕੀਤਾ ਔਰ ਨਿਰੋਲ ਰੂਪ ਵਿੱਚ ਆਪਦੇ ਕੰਮ ਕਰਨ ਦੀ, ਮਿਹਨਤ ਕਰਨ ਦੀ ਬਜਾਏ, ਕਿਉਂਕਿ ਇਹਨੇ ਥੱਲੜੇ ਲੈਵਲ ਤੱਕ ਜਾ ਕੇ ਇਹਦੀ ਕਾਰਗੁਜ਼ਾਰੀ ਦਿਖਾਉਣੀ ਪੈਂਦੀ ਹੈ, ਇੱਕ ਇੱਕ ਘਰ 'ਚ ਜਾਣਾ ਪੈਂਦਾ, ਕਿਸੇ ਦਾ ਘਰ ਤਿੜ ਗਿਆ, ਕਿਸੇ ਦਾ ਟੁੱਟ ਗਿਆ, ਕਿਸੇ ਦਾ ਪਸ਼ੂ ਮਰ ਗਿਆ, ਤਾਂ ਕਿ ਉਹਨੂੰ ਅਨਯੂਟੀਲਾਈਜ਼ ਕਰਕੇ ਉਹ ਸਾਰਾ ਕਰੀ ਜਾ ਰਹੇ ਨੇ। ਸੋ ਇਹ ਅੱਜ ਦੇ ਪੰਜਾਬ ਦੇ ਹਾਲਾਤ ਨੇ। ਸੋ ਇਸ ਪੰਜਾਬ ਦੀ ਤਰਾਸਦੀ ਨੂੰ ਇਹਨਾਂ ਸਰਕਾਰਾਂ ਨੇ ਪਿਛਲੇ ਸਮੇਂ ਤੋਂ ਨਹੀਂ ਵੰਡਾਇਆ। ਜੇ ਵੰਡਾਇਆ ਤਾਂ ਪੰਜਾਬ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ, ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਧਾਰਮਿਕ ਸੰਸਥਾਵਾਂ ਨੇ ਔਰ ਵੱਖ-ਵੱਖ ਜਿਹੜੀਆਂ ਸਾਡੀਆਂ ਉਹ ਕਰ ਰਹੇ ਨੇ ਲੋਕ ਕੰਮ। ਹੁਣ ਵੀ ਤੁਸੀਂ ਦੇਖੋ ਕਿ ਕੈਂਪ ਲੱਗੇ ਹੋਏ ਨੇ, ਪਾਰਟੀਆਂ ਨੇ ਵੀ ਲਾਏ ਨੇ, ਵਿਅਕਤੀਗਤ ਲੋਕਾਂ ਨੇ ਵੀ ਲਾਏ ਨੇ, ਸਮਾਜ ਸੇਵੀਆਂ ਨੇ ਲਾਏ ਨੇ, ਸਾਡੇ ਚੰਗੇ ਲੋਕਾਂ ਜਿਹਨਾਂ ਕੋਲ ਸਮਰੱਥਾ ਉਹਨਾਂ ਨੇ ਵੀ ਲਾਏ ਨੇ, ਤਾਂ ਕਿ ਕਿਸੇ ਕਿਸਮ ਦੀ ਲੋਕਾਂ ਨੂੰ ਘਾਟ ਨਾ ਹੋਵੇ। ਪਰ ਜਿਹੜੀ ਇਸ ਤੋਂ ਬਾਅਦ ਘਾਟ ਪੈਣੀ ਹੈ, ਜ਼ਮੀਨਾਂ ਆਬਾਦ ਕਰਨੀਆਂ ਨੇ, ਬਿਮਾਰੀਆਂ ਪੈਣੀਆਂ ਨੇ, ਰੱਬ ਨਾ ਕਰੇ ਪੈਣ ਕੋਈ, ਉਹ ਸਾਰੀਆਂ ਚੀਜ਼ਾਂ ਵੀ ਪੰਜਾਬ ਨੇ ਫੇਸ ਕਰਨੀਆਂ। ਸੋ ਇਸ ਕਰਕੇ ਉਹਨਾਂ ਚੀਜ਼ਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ, ਪਰ ਪੰਜਾਬ ਆਪਦੀਆਂ ਲੜਾਈਆਂ ਆਪਦੀ ਹਿੱਕ ਦੇ ਜ਼ੋਰ ਤੇ ਲੜਦਾ ਰਿਹਾ, ਅੱਜ ਵੀ ਲੜ ਰਿਹਾ। ਪਰ ਤਰਾਸਦੀ ਇਹ ਹੈ ਕਿ ਨਾ ਕੇਂਦਰ ਸਰਕਾਰ ਔਰ ਨਾ ਪੰਜਾਬ ਸਰਕਾਰ, ਦੋਨਾਂ ਵੱਲੋਂ ਦਿੱਤੇ ਹੋਏ ਫੰਡ ਵੀ, ਜਿਹੜੇ ਆਏ ਹੋਏ ਫੰਡ ਵੀ ਨਾ ਵਰਤੋਂ ਕਰਨੇ, ਫਿਰ ਬਹਾਨੇ ਇਹ ਬਣਾਉਣੇ ਕਿ ਸਾਡੇ ਕੋਲ ਨਾਰਮਸ ਅਲਾਉ ਨਹੀਂ ਕਰਦੇ। ਮੈਂ ਕਿਸੇ ਵੀ ਪਾਰਟੀ ਦੇ ਆਗੂ ਨੂੰ ਖੁੱਲ੍ਹੀ ਬਹਿਸ ਲਈ ਚੁਣੌਤੀ ਦਿੰਦਾ ਕਿ ਇਹਨਾਂ ਅੰਕੜਿਆਂ ਨੂੰ ਜਾਂ ਤਾਂ ਉਹ ਝੁਠਲਾਉਣ ਜਿਹੜੇ ਅਸੀਂ ਜਾਰੀ ਕੀਤੇ ਨੇ, ਜਾਂ ਫਿਰ ਖੁੱਲ੍ਹੀ ਬਹਿਸ 'ਚ ਆ ਕੇ ਇਹ ਦੱਸਣ ਕਿ ਉਹਨਾਂ ਨੇ ਫੰਡਾਂ ਦੀ ਵਰਤੋਂ ਕਿਉਂ ਨਹੀਂ ਕੀਤੀ। ਇਹ ਅਸੀਂ ਪੰਜਾਬ ਦੇ ਲੋਕਾਂ ਦੀ ਜਾਣਕਾਰੀ ਹੈ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਸੀ। ਤੁਹਾਡਾ ਸਾਰਿਆਂ ਦਾ ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਝੁੰਦਾ ਸਾਹਿਬ, ਹਾਲਾਂਕਿ ਤੁਸੀਂ ਕਹਿ ਰਹੇ ਹੋ ਕਿ ਪਿਛਲੇ 20-25 ਸਾਲਾਂ 'ਚ ਜਿਹੜੀਆਂ ਵੀ ਹਕੂਮਤਾਂ ਰਹੀਆਂ, ਸਾਰੀਆਂ ਹੀ ਜ਼ਿੰਮੇਵਾਰ ਨੇ। ਜੇ ਬੈਕਲੌਗ ਇਕੱਠਾ ਹੋਇਆ, ਪੈਸਾ ਇਕੱਠਾ ਹੁੰਦੇ ਹੁੰਦੇ 8000 ਕਰੋੜ ਤੱਕ ਪਹੁੰਚ ਗਿਆ, ਇਹਦੀ ਦੁਰਵਰਤੋਂ ਹੋਈ ਹੈ ਨਹੀਂ ਹੋਈ ਦੱਸਣਾ ਚਾਹੀਦਾ ਹੈ। ਆਮ ਤੌਰ ਤੇ ਹਰ ਸੂਬਾ ਸਰਕਾਰ ਕੋਲ ਇੱਕ ਹੁੰਦਾ ਹੈ ਕਿ ਯਾਰ ਕੇਂਦਰ ਦੀ ਸਰਕਾਰ ਸਾਡੀ ਹਮਖਿਆਲ ਨਹੀਂ ਹੈ, ਸਾਡੀ ਪਾਰਟੀ ਨਹੀਂ ਹੈਗੀ, ਸਾਡੀ ਵਿਰੋਧੀ ਹੈਗੀ ਹੈ। ਉਹ ਬਲੇਮ ਗੇਮ ਜਿਹੜੀ ਹੁੰਦੀ ਹੈ, ਉਹ ਕਿੰਨੀ ਕੁ ਸੱਚੀ ਹੁੰਦੀ ਹੈ ਵੀ ਸਾਨੂੰ ਭੇਜ ਨਹੀਂ ਰਹੇ, ਵਿਤਕਰਾ ਕਰ ਰਹੇ ਆ, ਪੱਖਪਾਤ ਕਰ ਰਹੇ ਆ?
ਦੇਖੋ, ਵਿਤਕਰਾ ਕਰ ਵੀ ਰਹੇ ਨੇ, ਇਹ ਨਹੀਂ ਵੀ ਨਹੀਂ ਕਰ ਰਹੇ, ਪਰ ਜਿੰਨਾ ਜਿੰਨਾ ਭੇਜ ਰਹੇ ਨੇ ਉਹਦਾ ਯੂਜ਼ ਕਰੋ। ਕੇਂਦਰ ਵਿਤਕਰਾ ਕੀ ਕਰ ਰਿਹਾ? ਕਿ ਅੱਜ ਵਿਤਕਰਾ ਹੋ ਰਿਹਾ ਕਿ ਪੰਜਾਬ 'ਚ ਸਭ ਨਾਲੋਂ ਵੱਧ ਪੰਜਾਬ ਵਾਲੇ ਦੇਸ਼ 'ਚੋਂ ਪ੍ਰਭਾਵ ਹੜ੍ਹਾਂ ਦੀ, ਸਾਰੇ ਦੇਸ਼ 'ਚੋਂ ਸਭ ਨਾਲੋਂ ਵੱਧ ਪ੍ਰਭਾਵ ਪੈ ਰਿਹਾ ਪੰਜਾਬ, ਤਾਂ ਫਿਰ ਪੰਜਾਬ ਨੂੰ ਸਪੈਸ਼ਲੀ ਟਰੀਟ ਕਿਉਂ ਨਹੀਂ ਕੀਤਾ ਜਾਂਦਾ?
ਮਾਰ ਪੈ ਰਹੀ ਹੈ।
ਜੇ ਕਿਸੇ ਸਟੇਟ 'ਚ ਹੜ੍ਹ ਨਹੀਂ ਆਏ, ਸਟੇਟ ਨੇ, ਦੇਸ਼ ਨੇ ਫੰਡ ਮੰਨ ਲਓ 10,400 ਕਿੰਨੇ ਕਰੋੜ ਦੱਸ ਰਹੇ ਨੇ ਕਿ ਰੱਖ ਲਿਆ, ਤਾਂ ਜੇ ਓਨਾ ਹੀ ਰੱਖਣਾ ਹੈ ਤਾਂ ਉਹਨੂੰ ਡਾਈਵਰਟ ਤਾਂ ਕੀਤਾ ਜਾ ਸਕਦਾ ਨਾ। ਇਹ ਤਾਂ ਵੀ ਜਿੱਥੇ ਨਹੀਂ ਹੜ੍ਹ ਆਏ ਤਾਂ ਜਿੱਥੇ ਜ਼ਿਆਦਾ ਆ ਗਏ ਉਹਨਾਂ ਸਟੇਟਾਂ ਤੋਂ ਪੈਸੇ ਭੇਜ ਦਿੱਤੇ ਜਾਣ। ਸੋ ਇਹ ਵਿਤਕਰੇ ਨੇ। ਕੀ ਹਜੇ ਤੱਕ ਕੋਈ ਸੈਂਟਰ ਦੀ ਟੀਮ, ਕੀ ਹਜੇ ਤੱਕ ਕੋਈ ਪ੍ਰਧਾਨ ਮੰਤਰੀ ਸਾਹਿਬ ਜਾਂ ਕੋਈ ਜਿਹੜਾ ਇਸ ਕੁਦਰਤੀ ਆਫਤਾਂ ਨਾਲ ਰਿਲੇਟਡ ਮਿਨਿਸਟਰ ਹੈ, ਕਿਸੇ ਨੇ ਪੰਜਾਬ ਦਾ ਦੌਰਾ ਕੀਤਾ? ਪੰਜਾਬ ਦੀ ਕੋਈ ਦੌਰਾ ਕਰਕੇ ਉਹਨਾਂ ਨੇ ਕੋਈ ਅੰਕੜੇ ਇਕੱਠੇ ਕਰਨ ਦਾ ਯਤਨ ਕੀਤਾ? ਸੋ ਜਦੋਂ ਇਸ ਚੀਜ਼ ਦੇ ਪ੍ਰਭਾਵ ਮਿਲਦੇ ਨੇ, ਉੱਥੋਂ ਸਾਨੂੰ ਵਿਤਕਰਾ ਨਜ਼ਰ ਆਉਂਦਾ। ਜੇ ਪੈਸੇ ਉਹ ਯੂਜ਼ ਨਹੀਂ ਹੋਏ ਤਾਂ ਉਹਦੇ 'ਚ ਨਲਾਇਕੀ ਇਹਨਾਂ ਦੀ ਵੀ ਹੈ। ਪੈਸੇ ਹਮੇਸ਼ਾ ਹੀ ਪੰਜਾਬ ਨੂੰ ਘੱਟ ਮਿਲਦੇ ਨੇ, ਹਰ ਚੀਜ਼ 'ਚ ਘੱਟ ਮਿਲਦੇ ਨੇ। ਉਹ ਵਿਤਕਰਾ ਪੰਜਾਬ ਨਾਲ ਸ਼ੁਰੂ ਤੋਂ ਹੁੰਦਾ ਹੈ। ਔਰ
ਮਾਨ ਸਾਹਿਬ ਨੇ ਜਿਹੜੀ ਹੁਣ ਚਿੱਠੀ ਲਿਖੀ ਕੇਂਦਰ ਨੂੰ, ਉਹ ਫਿਰ ਠੀਕ ਹੈ ਚਿੱਠੀ ਬਈ ਸਾਨੂੰ ਦਿੱਤਾ ਜਾਵੇ ਰਾਹਤ ਪੈਕੇਜ?
ਜਿਹੜਾ ਕਾਹਦੀ ਤਾਂ ਜਿਹੜਾ 8000 9000 ਕਰੋੜ ਰੁਪਇਆ ਹੈ, ਉਹਦਾ ਵੀ ਦੱਸਣ ਮਾਨ ਸਾਹਿਬ ਵੀ ਕੀ ਕਰਨਾ ਉਹਨਾਂ ਉਹਦੇ 'ਚ। ਇਹ ਤਾਂ ਦੱਸ ਦੇਣ ਵੀ ਉਹਨਾਂ ਤੋਂ ਕਿੰਨੇ ਪੈਸੇ ਉਹਨਾਂ ਨੇ ਆਹ ਜਿਹੜੀਆਂ ਮੈਂ ਕੈਟਾਗਰੀ ਦੱਸੀਆਂ, ਮੈਂ ਤੁਹਾਨੂੰ ਥੋੜ੍ਹੀਆਂ ਦੱਸੀਆਂ ਨੇ, ਸਾਰੀ ਲਿਸਟ ਹੈ ਵੀ ਉਹਨਾਂ ਕੈਟਾਗਰੀ 'ਚ ਵੇਰਵੇ ਦੱਸ ਦੇਣ ਵੀ ਤਾਂ 2023 'ਚ ਕਿੰਨੇ ਦੇ ਤੇ ਪੰਜਾਬ ਦੇ ਲੋਕਾਂ ਨੂੰ ਤੇ ਦੂਜੀਆਂ ਸਟੇਟਾਂ 'ਚ ਕਿੰਨੇ ਦੇ ਤੇ। 2023 'ਚ ਅਸੀਂ ਸੰਗਰੂਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਹਾਂ, ਚਲੋ ਮਲੇਰਕੋਟਲਾ ਬਣਦੇ। ਅਸੀਂ 2023 'ਚ ਫਲੱਡਸ ਦੇ ਰਿਲੇਟਡ ਘੱਗਰ ਨੇ ਬਹੁਤ ਮਾਰ ਕੀਤੀ। ਅਸੀਂ ਘੱਗਰ 'ਚ ਬਹੁਤ ਸਮਾਨ ਲੈ ਕੇ ਵੀ ਗਏ, ਉੱਥੇ ਕੈਂਪ ਵੀ ਲਾਏ ਔਰ ਕਈ ਦਿਨ ਲਗਾਤਾਰ ਵੀ ਜਾਂਦੇ ਰਹੇ, ਵੇਖਿਆ। ਔਰ ਸੰਗਰੂਰ ਦੇ ਜਿਹੜਾ ਮੇਰੇ ਕੋਲ ਲਿਸਟ ਹੈ 2023 ਦੀ, ਉਹ ਸਿਰਫ ਦੋ ਵਾਰ 2-2 ਕਰੋੜ ਔਰ ਇੱਕ ਵਾਰ 1 ਕਰੋੜ, 5 ਕਰੋੜ ਦੀ ਹੈ। ਜੇ ਉਸ ਤੋਂ ਐਕਸਟਰਾ ਕੋਈ ਹੈਗੀ ਆ ਤਾਂ ਉਹਨੂੰ ਦੱਸਣਾ ਚਾਹੀਦਾ। ਸੋ ਜੇ ਇੱਕ ਇਲਾਕਾ, ਪਿੰਡਾਂ ਦੇ ਪਿੰਡ ਉਜੜ ਗਏ,
ਤੇ ਇਹ 5 ਕਰੋੜ ਲੱਗਿਆ ਸੀ ਠੀਕ ਠਾਕ?
ਚਲੋ ਉਹ ਤਾਂ ਉੱਥੇ ਜੀ ਜਿਨ੍ਹਾਂ ਨੂੰ ਪਹੁੰਚੇ ਨੇ ਉਹ ਦੱਸ ਸਕਦੇ, ਵੇਰਵੇ ਸਰਕਾਰ ਕੋਲ ਨੇ। ਪਰ ਮੈਂ ਤੁਹਾਨੂੰ ਇਹ ਦੱਸਦਾ ਵੀ 5-5 ਕਰੋੜ ਦਾ ਨੁਕਸਾਨ ਤਾਂ ਇੱਕ ਪਿੰਡ ਤੋਂ ਘੱਟ ਹੋਊਗਾ। ਉਹ ਪੈਸੇ ਕਿਉਂ ਨਹੀਂ ਯੂਟਿਲਾਈਜ਼ ਕੀਤੇ ਗਏ? ਘਰ ਢਹੇ ਅਸੀਂ ਦੇਖੇ ਉੱਥੇ, ਜਿੱਥੇ ਮੈਂ ਨਹੀਂ ਗਿਆ ਜਾਂ ਜਿਹੜਾ ਏਰੀਆ ਅਸੀਂ ਨਹੀਂ ਦੇਖਿਆ, ਜਿੱਥੇ ਮੈਂ ਦੇਖਿਆ ਮੈਂ ਉਹ ਗੱਲ ਕਰਦਾ। ਮੁਲਕ ਅਸੀਂ ਲਗਾਤਾਰ ਰਹੇ ਹਾਂ 10 ਦਿਨ, ਔਰ ਉਹ ਉੱਥੇ ਘਰ ਵੀ ਟੁੱਟੇ, ਫਸਲਾਂ ਦੇ 8-8 ਫੁੱਟ ਪਾਣੀ, ਮੋਟਰਾਂ ਦੇ ਕੋਠੇ ਵੀ ਢਕੇ ਹੋਏ ਸੀ, ਤੇ ਉਹਨਾਂ ਨੂੰ ਵੀ ਤੁਸੀਂ ਫੰਡ ਤੋਂ ਟੱਕਦੇ ਨਜ਼ਰ ਨਹੀਂ ਆਉਂਦਾ। ਫਿਰ ਪੈਸਾ ਤੁਸੀਂ ਮੰਗੋ ਸੈਂਟਰ ਤੋਂ। ਪੰਜਾਬ ਦਾ ਮੰਨ ਲਓ ਨੁਕਸਾਨ 50,000 ਕਰੋੜ ਦਾ ਹੋ ਗਿਆ, 20,000 ਕਰੋੜ ਦਾ ਹੋ ਗਿਆ, ਅੰਕੜੇ ਸਰਕਾਰ ਦੱਸੂਗੀ।
ਅੰਕੜੇ ਉਹਦੇ ਕੋਲ ਨੇ, ਡਾਟੇ ਉਹਨਾਂ ਕੋਲ ਨੇ। ਉਹਦੀ ਡਿਮਾਂਡ ਕਰੋ, ਵੱਧ ਤੋਂ ਵੱਧ ਕਰੋ, ਪਰ ਜਿਹੜੇ ਤੁਹਾਡੇ ਕੋਲੇ ਪਏ ਨੇ ਉਹਦੀ ਜਵਾਬਦੇਹੀ ਤਾਂ ਤੁਹਾਡੀ ਹੈ।
ਮਤਲਬ ਇਹ ਕਹਿੰਦੇ ਤੁਸੀਂ ਦੋਨਾਂ ਦੀ ਨੀਅਤ ਸਾਫ਼ ਨਹੀਂ ਹੈ।
ਇਹਨੂੰ ਨੀਅਤ ਕਹਿ ਲਓ, ਨੈਗਲੀਜੈਂਸ ਕਹਿ ਲਓ, ਅਫਸਰਸ਼ਾਹੀ ਜਾਂ ਪੋਲੀਟੀਸ਼ੀਅਨਾਂ ਦੀ ਨਾਨ ਸੀਰੀਅਸਨੈਸ ਕਹਿ ਲਓ।
Negligence ਤਾਂ ਕਹਿ ਨਹੀਂ ਸਕਦੇ, ਚੀਜ਼ ਸਾਹਮਣੇ ਪਈ ਹੈ।
ਪੰਜਾਬ ਦਾ ਨੁਕਸਾਨ ਹੋ ਰਿਹਾ, ਮੈਂ ਤਾਂ ਇਹਨੂੰ ਨਾਨ ਸੀਰੀਅਸਨੈਸ ਹੀ ਕਹੂੰਗਾ।
ਗੰਭੀਰਤਾ ਨਹੀਂ ਹੈ।
ਕੋਈ ਗੰਭੀਰਤਾ ਨਹੀਂ ਹੈ ਇਹਨਾਂ 'ਚ। ਕੋਈ ਦੇਖੋ ਤੁਸੀਂ, ਆਹ ਜਿਹੜੀ ਕਮੇਟੀ ਬਣਾਈ ਹੈ, ਇਹ 'ਚ ਕੋਈ ਪੋਲੀਟੀਕਲ ਬੰਦਾ ਹੀ ਨਹੀਂ ਹੈ, ਸਾਰੇ ਅਫਸਰ ਪਾਏ ਹੋਏ ਨੇ। ਤੇ ਉਹ ਕਦੋਂ ਗਰਾਊਂਡ ਤੇ ਜਾਂਦੇ ਨੇ? ਉਹਨਾਂ ਨੂੰ ਪਤਾ ਵੀ ਕਿ ਪਿੰਡਾਂ 'ਚ ਨੁਕਸਾਨ ਕਿੱਥੇ ਕਿੱਥੇ ਹੋ ਰਿਹਾ, ਕਿਹੜੀ ਕਿਹੜੀ ਚੀਜ਼ ਨਾਲ। ਮੀਟਿੰਗ ਕਰਦੇ ਨੇ, ਜੋ ਥੱਲੋਂ ਰਿਪੋਰਟ ਪਟਵਾਰੀ ਥੱਲੋਂ ਬਣ ਕੇ ਆ ਜਾਂਦਾ, ਉਹਨੂੰ ਲਾਗੂ ਕਰ ਲੈਂਦੇ ਨਿੱਕੀ ਮੋਟੀ ਚੀਜ਼ ਨੂੰ, ਤਾਂ ਕਿ ਸਾਡੀ ਕਲਮ ਤੇ ਕੋਈ ਗੱਲ ਨਾ ਆਵੇ।
ਜਾਈ
ਸੋ ਇਹ ਪੰਜਾਬ ਨਾਲ ਇਸ ਤਰ੍ਹਾਂ ਦਾ ਜਿਹੜਾ ਹੋ ਰਿਹਾ ਨਾ ਜੀ, ਇਹ ਬੜੀ ਤਰਾਸਦੀ ਹੈ ਪੰਜਾਬ ਦੀ। ਪੋਲੀਟੀਸ਼ੀਅਨ ਸੁੱਤੇ ਪਏ ਨੇ, ਸਰਕਾਰਾਂ ਸੁੱਤੀਆਂ ਪਈਆਂ ਨੇ ਔਰ ਬਿਊਰੋਕ੍ਰੇਸੀ ਆਪਣੀ ਮਨਮਰਜ਼ੀ ਨਾਲ ਸਿਸਟਮ ਨੂੰ ਚਲਾ ਰਹੀ ਹੈ। ਇਹ ਦੁਖਾਂਤ ਹੈ ਪੰਜਾਬ ਦਾ।
ਠੀਕ ਹੈ।
ਇਹ ਅਸੀਂ ਲੋਕਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਔਰ ਸਾਡੀ ਬੇਨਤੀ ਹੈ ਕਿ ਸਰਕਾਰ ਇਹ ਜਿਹੜਾ ਫੰਡ ਜਿਹੜਾ ਨਹੀਂ ਯੂਟਿਲਾਈਜ਼ ਕੀਤਾ ਗਿਆ, ਉਹਨੂੰ ਯੂਟਿਲਾਈਜ਼ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਰਾਹਤ ਦੇਵੇ ਔਰ ਇਸ ਤੋਂ ਬਿਨਾਂ ਕੇਂਦਰ ਤੋਂ ਹੋਰ ਆਪਦੇ ਸਹੀ ਨੁਕਸਾਨ ਦੇ ਅੰਕੜੇ ਭੇਜ ਕੇ ਮੰਗ ਕਰੇ। ਲੋੜ ਆ ਸਾਰੀਆਂ ਪੋਲੀਟੀਕਲ ਪਾਰਟੀਆਂ ਮੁੱਖ ਮੰਤਰੀ ਸਾਹਿਬ ਨਾਲ ਲੈ ਕੇ ਜਾਣ, ਇੱਕ ਆਲ ਪਾਰਟੀ ਵਫਦ ਜਾਵੇ ਤਾਂ ਕਿ ਪੰਜਾਬ ਦੀ ਜਿਹੜੀ ਅਸਲੀ ਤਸਵੀਰ ਆ ਉਹ ਉਹਨਾਂ ਨੂੰ ਜਾ ਕੇ ਦੱਸਣ ਔਰ ਉੱਥੇ ਡਿਮਾਂਡ ਕਰਨ। ਨਹੀਂ ਦਿੰਦੇ ਤਾਂ ਸਾਨੂੰ ਜੁਆਇੰਟ ਸਮੁੱਚੇ ਪੰਜਾਬ ਨੂੰ ਇਸ ਤਰਾਸਦੀ ਲਈ ਲੜਨਾ ਚਾਹੀਦਾ ਕੇਂਦਰ ਨਾਲ। ਜੇ ਸਾਡੇ ਨਾਲ ਇਸ ਤਰ੍ਹਾਂ ਵਿਤਕਰੇ ਕਰਨੇ ਨੇ ਤਾਂ ਕੀ ਅਸੀਂ ਆਪਦਾ ਜਿਹੜਾ ਸ਼ੇਅਰ ਹੈ ਟੈਕਸਿਸ ਦਾ ਉਹ ਨਹੀਂ ਦਿੰਦੇ? ਜਾਂ ਪੰਜਾਬ ਬਾਰਡਰ ਸਟੇਟ ਤੇ ਕੁਰਬਾਨੀਆਂ ਨਹੀਂ ਕਰਦਾ ਦੇਸ਼ ਦੀ ਰਾਖੀ ਲਈ, ਸਰਹੱਦਾਂ ਤੇ ਨਹੀਂ ਕਰਦਾ? ਫਿਰ ਜਦੋਂ ਸਾਡੇ ਤੇ ਤਰਾਸਦੀਆਂ ਪੈਂਦੀਆਂ ਨੇ, ਸਾਡੇ ਨਾਲ ਕਿਉਂ ਵਿਤਕਰੇ ਹੁੰਦੇ? ਅਸੀਂ ਕਿੱਥੇ ਜਾ ਕੇ ਦੇਸ਼ ਨਾਲ ਖੜਦੇ ਨਹੀਂ? ਕਿਤੇ ਵੀ ਦੇਸ਼ 'ਚ ਆਫਤ ਆਉਂਦੀ ਹੈ ਤੇ ਜੇ ਖੜਦਾ ਤਾਂ ਜਾ ਕੇ ਪੰਜਾਬ ਖੜਦਾ। ਸੋ ਇਹ ਪੰਜਾਬ ਦਾ ਦੁਖਾਂਤ ਆ ਔਰ ਪੰਜਾਬ ਦੇ ਇਸ ਦੁਖਾਂਤ ਨੂੰ ਅੱਜ ਦੇਸ਼ ਨੂੰ ਵੀ ਸਮਝਣਾ ਚਾਹੀਦਾ। ਜੇ ਸਟੇਟ ਦੀਆਂ ਕੁਝ ਨਲਾਇਕੀਆਂ ਨੇ ਤੇ ਇਹਨਾਂ ਨੂੰ ਵੀ ਸੁਧਾਰ ਕੇ ਦੇਰ ਆਏ ਦਰੁਸਤ ਦਾ ਆ ਕੇ ਪੈਸੇ ਜਿਹੜੇ ਰਿਲੀਜ਼ ਕਰਵਾ ਕੇ ਪੰਜਾਬ ਦੀ ਕਿਸਾਨੀ ਦੇ ਦਰਦ ਨੂੰ ਸਮਝ ਕੇ ਹੱਲ ਕਰਨ।